ਟਾਂਡਾ ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਸ਼ਹਿਰ ਟਾਂਡਾ ਦੇ ਵਿੱਚ ਖੁੱਲ੍ਹ ਗਈ ਹੈਗੀ ਇਲੈਕਟ੍ਰੋਨਿਕ ਸਕੂਟਰੀਆਂ ਦੀ ਏਜੰਸੀ, ਜਿਹਦੇ ਤੇ ਆਪਾਂ ਗੱਲਬਾਤ ਕਰਾਂਗੇ ਸ਼ਰਮਾ ਏਜੰਸੀ, ਜਿੱਥੇ ਕਿ ਇਲੈਕਟ੍ਰੋਨਿਕ ਸਕੂਟਰੀਆਂ ਬਾਰੇ ਮਿਲਦੀਆਂ ਹਨ ਔਰ ਆਪਾਂ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਸਾਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੈਗੇ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਆ ਜਾਓ, ਆਪਾਂ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਭਾਈ, ਤੁਹਾਨੂੰ ਪਹਿਲਾਂ ਤਾਂ ਸ਼ਰਮਾ ਜੀ ਨਵੀਂ ਏਜੰਸੀ ਖੋਲ੍ਹਣ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ।
ਭਾਈ, ਆਪਾਂ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਹੈਗੀ ਆ ਕਿ ਜੋ ਤੁਸੀਂ ਨਵਾਂ ਕਾਰੋਬਾਰ ਖੋਲ੍ਹਿਆ ਹੈਗਾ e rickshaw e rickshaw ਦਾ, ਈ ਸਕੂਟਰੀਆਂ ਵਾਲਾ, ਇਲੈਕਟ੍ਰੋਨਿਕ ਸਕੂਟਰੀਆਂ ਦਾ, ਉਹਦੇ ਬਾਰੇ ਆਪਾਂ ਤੁਹਾਡੇ ਕੋਲ ਜਾਣਕਾਰੀ ਲੈਣੀ ਹੈ ਵੀ ਤੁਸੀਂ ਕਸਟਮਰ ਨੂੰ ਕੀ ਕੀ ਅਵੇਲੇਬਲ ਕਰਵਾ ਕੇ ਦੇ ਰਹੇ ਹੋ।
ਹਾਂਜੀ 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 ਹਾਂਜੀ। ਅਸੀਂ ਸਰ ਪਹਿਲਾਂ ਈ ਰਿਕਸ਼ੇ ਵੀ ਵੇਚਦੇ ਹਾਂ, ਇਲੈਕਟ੍ਰਿਕ ਸਕੂਟਰ ਵੀ ਵੇਚਦੇ ਹਾਂ।
ਜੀ ਜੀ
ਇਹ ਜਿੰਨਾ ਵੇਚਦੇ ਹਾਂ ਅਸੀਂ ਲੈਡ ਐਸਿਡ ਬੈਟਰੀ ਨਾਲ ਵੇਚਦੇ ਹਾਂ।
ਜੀ। ਤੇ ਸਾਡੇ ਦਰਸ਼ਕ ਵੀਰਾਂ ਨੂੰ ਸਕੂਟਰੀ ਦੇ ਲਾਗੇ ਜਾ ਕੇ ਦਿਖਾ ਸਕਦੇ ਹੋ?
ਆਓ ਜੀ ਭਾਜੀ, ਇੱਧਰ ਖੜੀਆਂ ਸਕੂਟਰ।
ਠੀਕ ਹੈ ਭਾਜੀ। ਅੱਛਾ ਭਾਜੀ, ਇਹ ਤੁਹਾਡੇ ਕੋਲ ਕਿਹੜੇ ਕਿਹੜੇ ਮਾਡਲ ਆਉਂਦੇ ਹੈਗੇ ਆ?
ਇਹ ਸਾਡੇ ਤੋਂ ਜੀ ਜਿਹੜਾ ਇਹ ਮਾਡਲ ਆ, ਸਾਡੇ ਤੋਂ ਸੈਂਟਰ ਵਾਲਾ ਮਾਡਲ ਆ, ਇਹ ਇਹ ਵਾਲਾ ਸਾਡੇ ਤੋਂ ਟੌਪ ਮਾਡਲ ਆ, ਆਹ ਵਾਲਾ, ਠੀਕ ਹੈ ਜੀ।
ਓਕੇ, ਠੀਕ ਹੈ।
ਇਹ ਸੈਂ- ਇਹ ਸੈਂਟਰ ਵਾਲਾ ਮਾਡਲ ਆ।
ਇਹ ਜਿਹੜੀ ਅਰਬਨ ਕੰਪਨੀ ਆ, ਇਹ ਆਪਣੇ ਭਾਈ ਕਿੱਥੇ ਦੀ ਹੈ ਇਹ?
ਹਾਂਜੀ ਹਾਂਜੀ। ਇਹ ਭਾਜੀ ਲੋਕਲ ਹੀ ਆ, ਇਸੇ ਚੱਕਰ 'ਚ ਹੀ ਅਸੀਂ ਇਹਨੂੰ ਹੀ ਦਿੱਤੀ ਹੈ ਕਿਉਂਕਿ ਪੰਜਾਬ ਦੀ ਇਹ ਕੰਪਨੀ ਆ ਤੇ ਇਹਨੂੰ ਤਾਂ ਹੀ ਅਸੀਂ ਪਹਿਲ ਦਿੰਦੇ ਕਿ ਇਹਦਾ ਜਦੋਂ ਸਪੇਅਰ ਪਾਰਟ ਦੀ ਲੋੜ ਪੈਂਦੀ ਆ ਫਿਰ ਬਾਕੀ ਸਭ ਕੰਪਨੀਆਂ ਦੌੜ ਜਾਂਦੀਆਂ।
ਜੀ। ਅੱਛਾ ਜੀ।
ਇਹ ਕੰਪਨੀ ਜਿਹੜੀ ਹੈਗੀ ਆ ਸਾਡਾ ਸਾਥ ਦਿੰਦੀ ਆ। ਸਾਡੀ ਇਹਦੇ ਨਾਲ ਦੀ ਹੀ ਏਜੰਸੀ ਕਪੂਰਥਲੇ ਵੀ ਆ।
ਜੀ।
ਠੀਕ ਹੈ ਜੀ। ਉਹ ਸਾਡੇ ਆ ਦੋਨੇ ਕਾਊਂਟਰ ਆ, ਇੱਕ ਕਪੂਰਥਲੇ ਇੱਕ ਇੱਥੇ ਕਾਊਂਟਰ ਆ ਟਾਂਡੇ।
ਠੀਕ ਹੈ। ਜਿਹੜੀ ਕਪੂਰਥਲੇ ਆਪਣੀ ਏਜੰਸੀ ਆ, ਉਹ ਵੀ ਤੁਹਾਡੇ ਨਾਂ ਤੇ ਨਾ?
ਹਾਂਜੀ ਹਾਂਜੀ, ਉਹਨੇ ਸਾਡੇ ਆਪਣੇ ਹੀ ਆ ਜੀ, ਰਿਲੇਟਿਵ ਹੀ ਆ।
ਅੱਛਾ ਭਾਜੀ, ਇਹਦੇ ਵਿੱਚ ਸਾਨੂੰ ਕੀ ਕੀ ਮਿਲਦਾ ਹੈਗਾ?
ਇਹ ਤੁਹਾਨੂੰ ਸੱਠ ਵੋਲਟ 'ਚ ਵੀ ਮਿਲ ਜਾਣੀ ਆ, ਬਹੱਤਰ ਵੋਲਟ 'ਚ ਵੀ ਮਿਲ ਜਾਣੀ ਆ ਜੀ।
ਜੀ। ਅੱਛਾ ਜੀ। ਸੱਠ ਵੋਲਟ ਵਾਲੀ ਦੀ ਕੀ ਐਵਰੇਜ ਹੈਗੀ?
ਉਹਦੀ ਐਵਰੇਜ ਪੰਜਾਹ ਤੋਂ ਸੱਠ ਕਿਲੋਮੀਟਰ ਆਣੀ ਆ, ਦੂਸਰੀ ਦੀ ਸੱਠ ਤੋਂ ਸੱਤਰ ਕਿਲੋਮੀਟਰ ਆਣੀ ਆ।
ਜਿਹੜੀ ਬਹੱਤਰ ਵਾਲੀ ਆ?
ਹਾਂਜੀ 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 ਹਾਂਜੀ।
ਅੱਛਾ ਜੀ।
ਫਿਰ ਸਰ
ਤੇ ਇਹ ਕਿੰਨੀਆਂ ਬੈਟਰੀਆਂ ਤੇ ਹੈਗੀ ਆ?
ਇਹ ਛੇ ਬੈਟਰੀਆਂ ਨਾਲ ਆ ਜੀ, ਤਿਆਰ ਕਰਵਾ ਕੇ ਰੱਖੀ ਦੀ ਅਸੀਂ, ਤਿਆਰ ਆਪ ਹੀ ਤਿਆਰ ਕਰਾਈ ਦੀ ਅਸੀਂ ਬੈਟਰੀਆਂ ਆਪ ਖੁਦ ਫਿੱਟ ਕਰਵਾਈ ਦੀਆਂ।
ਅੱਛਾ ਜੀ।
ਤੇ ਇਹ ਜਿਹੜੀ ਬਹੱਤਰ ਵੋਲਟ 'ਚ ਤਿਆਰ ਕਰਵਾ ਕੇ ਰੱਖੀ ਦੀ ਹੈ, ਜੇ ਕੋਈ ਸਾਨੂੰ ਕਸਟਮਰ ਕਵੇ ਵੀ ਸਸਤੀ ਸਾਨੂੰ ਚਾਹੀਦੀ ਆ, ਫਿਰ ਅਸੀਂ ਇਹਨੂੰ ਸੱਠ ਵੋਲਟ 'ਚ ਤਿਆਰ ਕਰਾ ਸਕਦੇ ਆ, ਫਿਰ ਉਹਨਾਂ ਉਹਦਾ ਕੀਮਤ ਘਟ ਜਾਂਦੀ ਆ।
ਜੀ। ਅੱਛਾ ਜੀ। ਫਿਰ ਫਿਰ ਉਹਦਾ ਰੇਟ ਘੱਟ ਜਾਣਾ ਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਜਿਹੜੀ ਆਪਣੇ ਕੋਲ ਸਾਰੇ ਇੱਕੋ ਮਾਡਲ ਹੈ ਜਾਂ ਵੱਖਰੇ ਵੱਖਰੇ ਮਾਡਲ ਪਏ ਆ?
ਵੱਖਰੇ ਵੱਖਰੇ ਮਾਡਲ ਆ ਜੀ। ਇਹ ਇੱਕ ਸਾਡੇ ਤੋਂ ਇੱਕ ਲੱਖ ਦੀਆਂ ਤਿੰਨ ਜਿਹੜੀਆਂ ਪੈਂਤੀ ਹਜ਼ਾਰ ਦੀ ਇੱਕ ਦਵਾਂਗੇ ਜੀ ਅਸੀਂ ਉਹਨੂੰ।
ਕਿਹੜੇ ਕਿਹੜੇ ਮਾਡਲ ਆਪਣੇ ਕੋਲ ਅਵੇਲੇਬਲ ਆ? ਅੱਛਾ ਜੀ।
ਅਸੀਂ ਉਹਦੀ ਗਾਰੰਟੀ ਤਾਂ ਨਹੀਂ ਦਿੰਦੇ, ਪਰ ਤੁਹਾਡੇ ਚੈਨਲ ਦੇ ਥਰੂ ਜਿਹੜਾ ਸਾਡੇ ਤੋਂ ਆਏਗਾ ਅਸੀਂ ਉਹਨੂੰ ਉਹਦੀ ਗਾਰੰਟੀ ਵੀ ਦਵਾਂਗੇ।
ਜੀ। ਅੱਛਾ ਜੀ।
ਠੀਕ ਹੈ ਜੀ। ਉਹ ਇੱਕ ਇਹ ਸਾਡੇ ਤੋਂ ਟੌਪ ਮਾਡਲ ਆ, ਇੱਕ ਉਹ ਮਾਡਲ ਆ, ਸਾਰਿਆਂ ਦੇ ਵਿੱਚ ਤਿੰਨ ਕਲਰ ਆ।
ਜਿਹੜੇ ਵੱਖਰੇ ਵੱਖਰੇ ਮਾਡਲ ਇਹਨਾਂ 'ਚ ਵੱਖਰਾ ਵੱਖਰਾ ਕੀ ਡਿਫਰੈਂਟ ਹੈਗਾ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਵੀ ਇਹ 'ਚ ਕਿਹੜੀ ਦੇ ਰਹੇ ਹੈਗੇ ਆਪਾਂ।
ਆਹ ਸਭ ਤੋਂ ਟੌਪ ਮਾਡਲ ਆ ਸਾਰਿਆਂ ਤੋਂ, ਇਹ ਬਹੱਤਰ ਵੋਲਟ 'ਚ ਹੀ ਮਿਲਣਾ ਆ।
ਅੱਛਾ ਜੀ।
ਇਹ ਮਤਲਬ ਕਿ ਤੁਸੀਂ ਜੇ ਇਹਦੇ ਨਾਲ ਦੇ ਸੇਮ ਹੋਰ ਮਾਡਲ ਵੀ ਕਈ ਕੰਪਨੀਆਂ ਨੇ ਬਣਾਏ ਆ, ਉਹ ਬਹੁਤ ਸਾਡੇ ਤੋਂ ਡਬਲ ਰੇਟ ਆ ਉਹਨਾਂ ਦੇ।
ਜੀ। ਅੱਛਾ ਜੀ।
ਜਿਹੜੇ ਸਾਡੇ ਰੇਟ ਆ ਇਹ ਬਹੁਤ ਅਸੀਂ ਘੱਟ ਰੇਟ ਰੱਖੇ ਹੋਏ ਆ। ਅਸੀਂ ਇੱਥੇ ਇੱਧਰਲੇ ਪਾਸੇ ਜੇ ਨਵਾਂ ਬਿਜ਼ਨਸ ਕੀਤਾ ਆ।
ਅੱਛਾ ਜੀ।
ਪਹਿਲਾਂ ਅਸੀਂ ਪੰਜ ਸਾਲ ਤੋਂ ਬਿਜ਼ਨਸ ਇਹ ਕਰ ਰਹੇ ਆ।
ਅੱਛਾ ਜੀ, ਪੰਜ ਸਾਲ ਤੋਂ ਤੁਸੀਂ ਰੈਗੂਲਰ ਕਰ ਰਹੇ ਆ ਰਹੇ ਹੋ ਨਾ?
ਹਾਂਜੀ ਹਾਂਜੀ, ਰੈਗੂਲਰ ਕਰ ਰਹੇ ਜੀ ਪੰਜ ਸਾਲ ਤੋਂ।
ਠੀਕ ਆ। ਤੇ
ਬਾਕੀ ਸਪੇਅਰ ਪਾਰਟ ਸਾਡੇ ਤੋਂ ਸਾਰਾ ਅਵੇਲੇਬਲ ਹੁੰਦਾ ਜੀ।
ਜੀ।
ਟੋਟਲ ਜੋ ਮਰਜ਼ੀ ਸਾਡੇ ਤੋਂ ਹਰੇਕ ਆਈਟਮ ਪਈ ਹੁੰਦੀ ਆ। ਈ ਰਿਕਸ਼ੇ ਦੀ ਵੀ ਪਈ ਹੁੰਦੀ ਹੈ। ਇਹਦੀ ਤਾਂ ਸਕੂਟਰ ਤਾਂ ਚਲੋ ਅਸੀਂ ਬਹੁਤ ਜ਼ਿਆਦਾ ਸੇਲ ਕਰਦੇ ਆ, e rickshaw ਦਾ ਵੀ ਹੁੰਦਾ।
ਠੀਕ ਆ। ਵੈਸੇ ਆਪਾਂ ਪੁੱਛ ਤੁਹਾਨੂੰ ਪੁੱਛਣਾ ਸਵਾਲ ਆ ਸਾਡਾ ਇੱਕ ਕਿ ਜਿੰਨੀ ਕੁ ਆਪਾਂ ਹੁਣ ਇੱਥੇ ਥੋੜੇ ਕੁ ਸਮੇਂ ਤੋਂ ਖੁੱਲੀ ਹੈ ਤੁਹਾਡੀ ਏਜੰਸੀ ਹੈ ਨਾ, ਪਰ ਫਿਰ ਵੀ ਆਪਾਂ ਕਿੰਨੀ ਕੁ ਸੇਲ ਇਹਦੀ ਹੋ ਜਾਂਦੀ ਹੈਗੀ ਮਹੀਨੇ ਦੀ?
ਹਾਂਜੀ ਹਾਂਜੀ। ਇਹਦੀਆਂ ਜੀ ਸਾਡੇ ਤੋਂ ਇੱਥੇ ਵੀਹ ਵੀਹ ਪੱਚੀ ਪੀਸ ਇੱਥੇ ਵਿਕਦੇ ਆ ਤੇ ਵੀਹ ਪੱਚੀ ਪੀਸ ਸਾਡੇ ਕਪੂਰਥਲੇ ਦੇ ਵਿੱਚ ਵਿਕ ਜਾਂਦੇ ਆ।
ਅੱਛਾ ਜੀ। ਯਾਨੀ ਕਿ ਪੰਜਾਹ ਸੱਠ ਪੀਸ ਤੁਸੀਂ ਮਹੀਨੇ ਦੇ ਕੱਢ ਜਾਂਦੇ ਆ।
ਨਾਰਮਲ। ਹਾਂਜੀ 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 ਹਾਂਜੀ।
ਤੇ ਇਹਦਾ ਜਿਹੜੇ ਲੋਕ ਲੈ ਕੇ ਜਾਂਦੇ ਉਹਨਾਂ ਦਾ ਫਿਰ ਰਿਸਪੌਂਸ ਕਿਹੋ ਜਿਹਾ ਹੁੰਦਾ ਹੈਗਾ?
ਬਹੁਤ ਵਧੀਆ ਜੀ। ਜਿਹੜਾ ਬੰਦਾ ਲੈ ਕੇ ਜਾਂਦਾ, ਦੁਬਾਰਾ ਇਹਨੂੰ ਕਿਸੇ ਮਕੈਨਿਕ ਤੋਂ ਲਿਜਾਣ ਦੀ ਲੋੜ ਨਹੀਂ, ਈਵਨ ਸਾਡੇ ਤੋਂ ਵੀ ਨਹੀਂ ਆਉਣ ਦੀ ਲੋੜ।
ਜੀ। ਇਹਦੀ ਬੈਟਰੀ ਦੀ ਤੁਸੀਂ ਗਾਰੰਟੀ ਵੀ ਦਿੰਦੇ ਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਗਾਰੰਟੀ ਦਿੰਦੇ?
ਗਾਰੰਟੀ ਜੀ ਦੇਖੋ ਛੇ ਮਹੀਨੇ ਵੀ ਆ, ਸਾਲ ਵੀ ਆ।
ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਪੈਂਤੀ ਹਜ਼ਾਰ ਦੀ ਦਿੰਨੇ ਆ ਵਿਦਆਊਟ ਗਾਰੰਟੀ, ਅਸੀਂ ਉਹਦੀ ਵੀ ਤੁਹਾਨੂੰ ਗਾਰੰਟੀ ਦਵਾਂਗੇ।
ਅੱਛਾ ਜੀ। ਭਾਈ ਭਾਈ ਇਹ ਜਿਹੜੇ ਸਾਡੇ ਕੋਲ ਇਲੈਕਟ੍ਰੋਨਿਕ ਸਕੂਟਰੀਆਂ ਇਸ ਟਾਈਮ ਅਵੇਲੇਬਲ ਹੈਗੀਆਂ, ਇਹਦੀ ਕੀ ਐਵਰੇਜ ਹੈਗੀ, ਕਿੰਨੀਆਂ ਬੈਟਰੀਆਂ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਠੀਕ ਹੈ ਜੀ। ਦੇਖੋ ਸਰ, ਸਾਡੇ ਤੋਂ ਇੱਕ ਇਹ ਆ, ਇਹ ਬਹੱਤਰ ਦੇ ਵਿੱਚ ਮਾਡਲ ਆ, ਬਹੱਤਰ ਵੋਲਟ ਚ ਆ।
ਓਕੇ, ਬਹੱਤਰ ਵੋਲਟ।
ਇਹਦੇ ਚ ਛੇ ਬੈਟਰੀਆਂ, ਬਹੱਤਰ ਵੋਲਟ ਦਾ ਨਾਲ ਚਾਰਜਰ ਦੇਵਾਂਗੇ, ਨਾਲ ਛੇ ਬੈਟਰੀਆਂ ਦੇਵਾਂਗੇ।
ਜੀ ਜੀ।
ਇਹਦੀ ਐਵਰੇਜ ਆਊਗੀ ਪੰਜਾਹ ਤੋਂ ਸੱਤਰ ਕਿਲੋਮੀਟਰ।
ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ ਜੀ ਇਹਦਾ ਹੈਗਾ ਪਲੈਂਟਮ ਪਲੱਸ।
ਪਲੈਂਟਮ ਪਲੱਸ, ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਉਹੀ ਹੈ ਜੀ, ਇਹਦੇ ਚ ਤਿੰਨ ਕਲਰ ਮਿਲਣਗੇ, ਵਾਈਟ, ਬਲੈਕ ਤੇ ਗ੍ਰੇ।
ਅੱਛਾ ਜੀ। ਠੀਕ ਹੈ ਜੀ।
ਆ ਤਿੰਨੇ ਮਾਡਲ ਤੁਹਾਡੇ ਲੱਗੇ ਹੋਏ ਇੱਥੇ।
ਇਹ ਤਿੰਨੇ ਇੱਕੋ ਮਾਡਲ ਲੱਗੇ ਜਾਂ ਵੱਖਰੇ ਵੱਖਰੇ?
ਹਾਂਜੀ ਹਾਂਜੀ, ਤਿੰਨੇ ਮਾਡਲ ਇੱਕੋ ਹੀ ਆ। ਜੋ ਜਿੱਦਾਂ ਦੀ ਤੁਸੀਂ ਪੈਸੇ ਖਰਚੋਗੇ, ਉਨੇ ਇਹਦੀ ਰੇਟ ਉੱਪਰ ਥੱਲੇ ਹੁੰਦਾ ਬੈਟਰੀ ਦੇ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਵੀ ਸੇਮ ਮਾਡਲ ਹੈ?
ਹਾਂਜੀ ਹਾਂਜੀ। ਇਹਦੇ 'ਚ ਤੁਸੀਂ ਜੇ ਜਿੱਦਾਂ ਦਾ ਵੀ ਤੁਸੀਂ ਜਿੰਨੀ ਤੁਸੀਂ ਚਲਾਉਣਾ ਨਾ ਉਹਨੂੰ, ਜਿੰਨੇ ਕਿਲੋਮੀਟਰ ਤੁਹਾਨੂੰ ਚਾਹੀਦੀ ਆ, ਅਸੀਂ ਓਨੇ ਵਾਲੀ ਹੀ ਬੈਟਰੀ ਰਖਾ ਕੇ ਵਿੱਚ ਦੇ ਦਈਦੀ ਆ।
ਯਾਨੀ ਕਲਰ ਤਿੰਨੇ ਅਲੱਗ। ਜੀ ਜੀ। ਅੱਛਾ ਜੀ।
ਠੀਕ ਹੈ ਜੀ। ਉਹਦੇ 'ਚ ਓਨੇ ਹੀ ਕਿਲੋਮੀਟਰ, ਜਿੰਨੇ ਤੁਹਾਨੂੰ ਪੰਜਾਹ ਕਿਲੋਮੀਟਰ ਚਾਹੀਦੇ ਪੰਜਾਹ ਕਿਲੋਮੀਟਰ ਵਾਲੀ, ਸੱਠ ਵਾਲੀ ਚਾਹੀਦੀ ਸੱਠ ਵਾਲੀ, ਅੱਸੀ ਵਾਲੀ ਕਹੋਗੇ ਅੱਸੀ ਕਿਲੋਮੀਟਰ ਵਾਲੀ।
ਠੀਕ ਹੈ ਜੀ। ਵੈਸੇ ਇਹਨਾਂ ਦੀ ਮਿਨੀਮਮ ਐਵਰੇਜ ਕਿੰਨੀ ਕੁ ਆ ਜਾਂਦੀ ਹੈਗੀ?
ਮਿਨੀਮਮ ਪੰਜਾਹ ਸੱਤਰ ਕਿਲੋਮੀਟਰ ਹੈ ਹੀ ਹੈ ਜੀ ਨਾਰਮਲ।
ਪੰਜਾਹ ਸੱਤਰ ਕਿਲੋਮੀਟਰ ਐਵਰੇਜ ਦਿੰਦੀ ਹੈ।
ਨਾਰਮਲ ਆ ਜੀ, ਨਾਰਮਲ ਨਾਰਮਲ।
ਠੀਕ ਹੈ ਜੀ। ਤੇ ਵੈਸੇ ਇਹਨਾਂ ਦਾ ਦੂਜੀ ਜਿੱਦਾਂ ਐਕਟਿਵਾ ਹੈਗੀ ਆ, ਐਕਟਿਵਾ ਜਿੱਦਾਂ ਜਿਹੜੀਆਂ ਡੀਜ਼ਲ ਵਾਲੀਆਂ ਪੈਟਰੋਲ ਵਾਲੀਆਂ ਹੈਗੀਆਂ, ਉਹਨਾਂ ਤੇ ਇਹਨਾਂ ਵਿੱਚ ਕੀ ਫਰਕ ਹੈਗਾ?
ਇਸ ਤੋਂ ਘੱਟ। ਹਾਂਜੀ ਹਾਂਜੀ।
ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਤਾਂ ਤਾਂ ਜੋ ਉਹ ਵੀ ਲੋਕ ਇਹ ਇਸ ਵੀਡੀਓ ਦੇਖ ਕੇ ਵੱਲ ਨੂੰ ਆਉਣ।
ਦੇਖੋ, ਅਸੀਂ ਅਸੀਂ ਤੀਹ ਸਾਲ ਤੋਂ ਇਹ ਕੰਮ ਕਰ ਰਹੇ ਹਾਂ ਸਾਰਾ ਸਪੇਅਰ ਪਾਰਟ ਦਾ, ਟੂ ਵੀਲਰ ਲਾਈਨ ਦਾ।
ਜੀ ਜੀ
ਜਿਸ ਨੇ ਤਾਂ ਐਕਟਿਵਾ ਲੈਣੀ ਆ, ਉਹਦਾ ਇੱਕ ਲੱਖ ਰੁਪਏ ਦਾ ਸਾਲ ਦਾ ਐਕਸਟਰਾ ਖਰਚਾ ਆ ਲੈਣ ਤੋਂ ਬਾਅਦ,
ਜੀ ਜੀ। ਲੱਖ ਦੇ ਆਸ-ਪਾਸ ਤਾਂ ਉੱਦਾਂ ਵੀ ਨਵੀਂ ਪੈ ਜਾਂਦੀ ਹੈ ਜੀ।
ਨਾਰਮਲ ਖਰਚਾ ਜੀ। ਜਦੋਂ ਅਸੀਂ ਇਹਨੂੰ ਦੁਬਾਰਾ ਇਹ ਲੈਂਦੇ ਆ ਇਲੈਕਟ੍ਰਿਕ, ਇਹਨੇ ਘੱਟ ਤੋਂ ਘੱਟ, ਜ਼ਿਆਦਾ ਤਾਂ ਮੈਂ ਨਹੀਂ ਕਹਿੰਦਾ, ਪੰਜਾਹ ਹਜ਼ਾਰ ਰੁਪਏ ਦਾ ਬੈਨੀਫਿਟ ਦੇ ਕੇ ਜਾਣਾ ਜਾਂਦੇ ਵੇਲੇ ਇੱਕ ਸਾਲ ਦਾ।
ਜੀ ਜੀ। ਇੱਕ ਸਾਲ ਦਾ। ਠੀਕ ਆ।
ਉਹਦਾ ਇੱਕ ਪੰਜਾਹ ਹਜ਼ਾਰ ਦਾ ਤੁਸੀਂ ਪਲੱਸ ਦਾ ਉਹਦਾ ਖਰਚਾ ਆ, ਪੈਟਰੋਲ ਦਾ, ਰਿਪੇਅਰ ਦਾ, ਉਹਦੇ ਇੰਜਨ ਆਇਲ ਚੇਂਜ ਕਰਵਾਉਣੇ ਪੈਂਦੇ ਆ, ਫਿਲਟਰ ਚੇਂਜ ਕਰਵਾਉਣੇ ਪੈਂਦੇ ਆ।
ਜੀ।
ਤੇ ਇਹਦਾ ਜਿਹੜਾ ਕੋਈ ਫਿਲਟਰ ਨਹੀਂ, ਕੋਈ ਇੰਜਨ ਆਇਲ ਨਹੀਂ, ਕੋਈ ਕਿਸੇ ਤਰ੍ਹਾਂ ਦਾ ਐਕਸਟਰਾ ਖਰਚਾ ਨਹੀਂ।
ਜੀ। ਇਹਨਾਂ ਵਿੱਚ ਜਿਹੜੀਆਂ ਮੋਟਰਾਂ ਲੱਗੀਆਂ, ਉਹ ਕਿੰਨੇ ਹਾਰਸ ਪਾਵਰ ਦੀਆਂ ਹੁੰਦੀਆਂ?
ਉਹ ਜੀ ਹੁੰਦੀਆਂ ਜੀ ਵੈਸੇ ਤਾਂ ਢਾਈ ਸੌ ਬਾਰ ਦੀ ਕਹਿੰਦੇ ਆ।
ਅੱਛਾ, ਢਾਈ ਸੌ ਵਾਟ ਦੀ।
ਠੀਕ ਹੈ ਜੀ। ਉਹ ਬੈ- ਉਹ ਹੈ ਵਧੀਆ ਵਾਲੀਆਂ ਆ, ਅੱਜ ਤੱਕ ਮੋਟਰ ਕਿਸੇ ਨੇ ਖੋਲ ਕੇ ਨਹੀਂ ਦੇਖੀ ਵੀ ਕਿੱਦਾਂ ਦੀ ਆ, ਨਾ ਕਦੀ ਖਰਾਬ ਹੁੰਦੀ ਆ।
ਠੀਕ ਹੈ ਜੀ। ਜੀ।
ਇਹ ਇਹੀ ਕੰਪਨੀ ਨਹੀਂ, ਕਿਸੇ ਦੀ ਵੀ ਲੈ ਲਓ। ਹਾਂ
ਇੱਕ ਪਿੱਛੇ ਜੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ ਸੀ, ਕਈ ਸਕੂਟਰ ਨੂੰ ਅੱਗ ਲੱਗ ਜਾਂਦੀ ਆ ਅੱਗੇ, ਉਹ ਉਹਦੇ ਬਾਰੇ ਤੁਹਾਡੀ ਕੀ ਜਾਣਕਾਰੀ?
ਹਾਂਜੀ। ਉਹ ਉਹ ਲਿ ਉਹ ਲਿਥੀਅਮ ਬੈਟਰੀ ਆ।
ਅੱਛਾ ਜੀ।
ਉਹ ਲਿਥੀਅਮ ਆਇਨ ਬੈਟਰੀਆਂ ਆ ਜਿਹੜੀਆਂ, ਉਹਨਾਂ ਨੂੰ ਪਹਿਲਾਂ ਅੱਗ ਲੱਗਦੀ ਸੀ, ਹੁਣ ਨਹੀਂ ਲੱਗਦੀ।
ਅੱਛਾ
ਪਰ ਹੁਣ ਵੀ ਸ਼ਾਇਦ ਲੋਕਾਂ ਤੋਂ ਮਾਲ ਪੁਰਾਣਾ ਨਾ ਹੋਵੇ ਕਿਸੇ ਤੋਂ, ਤੇ ਕਿਸੇ ਤੋਂ ਬਾਈ ਚਾਂਸ ਚਾਰ ਸਾਲ ਪੁਰਾਣਾ ਵੀ ਲੋਕਾਂ ਦੇ ਕੋਲ ਮਾਲ ਪਿਆ ਜਿਹਨਾਂ ਦਾ ਨਹੀਂ ਵਿਕਦਾ।
ਜੀ। ਠੀਕ ਹੈ ਜੀ।
ਸਾਡੇ ਤੋਂ ਤਾਂ ਹਰ ਮਹੀਨੇ ਸਟਾਕ ਚੇਂਜ ਹੋ ਜਾਂਦਾ।
ਅੱਛਾ, ਇੱਕ ਤੁਹਾਡਾ ਮੈਂ ਬਾਹਰ ਪੜਿਆ ਸੀਗਾ ਕਿ ਇੱਕ ਲੱਖ ਦੇ ਵਿੱਚ ਤਿੰਨ ਸਕੂਟਰੀਆਂ ਲਓ, ਸਪੈਸ਼ਲ ਆਫਰ।
ਹਾਂਜੀ ਹਾਂਜੀ।
ਉਹ ਕੀ ਆਫਰ ਹੈਗਾ ਔਰ ਉਹ ਕਿਵੇਂ ਤੁਸੀਂ ਅਵੇਲੇਬਲ ਕਰਾ ਕੇ ਦਿੰਦੇ ਹੋ? ਇੱਕ ਲੱਖ ਦੇ ਵਿੱਚ ਤਿੰਨ ਸਕੂਟਰ ਕਿਸ਼ਤਾਂ ਤੇ ਜਾਂ ਕੈਸ਼ ਦਿੰਦੇ ਆ?
ਨਹੀਂ ਜੀ, ਕਿਸ਼ਤਾਂ ਤੇ ਜੀ, ਆਸਾਨ ਕਿਸ਼ਤਾਂ ਤੇ ਆ।
ਜੀ।
ਉਹ ਜਿੰਨੇ ਦਾ ਤੁਸੀਂ ਐਕਟਿਵਾ ਲੈ ਕੇ ਪੈਟਰੋਲ ਲ- ਲਾਉਣਾ ਨਾ, ਓਨੇ ਦਾ ਅਸੀਂ ਤੁਹਾਨੂੰ ਉਹਦੇ ਨਾਲ ਵੀ ਘੱਟ ਕੇਸ ਕਰਵਾ ਕੇ ਦੇਵਾਂਗੇ ਤਾਂ ਕਿਸ਼ਤ ਵੀ ਛੋਟੀ ਕਰਵਾ ਕੇ ਦੇਵਾਂਗੇ, ਬਜਾਜ ਫਾਈਨੈਂਸ ਨਾਲ ਕਰਾ ਕੇ ਦੇਵਾਂਗੇ।
ਜੀ। ਜਿਹੜੀਆਂ ਇੱਕ ਲੱਖ ਬਜਾਜ ਫਾਈਨਾਂਸ, ਜਿੱਥੇ ਅੱਜ ਕੱਲ੍ਹ ਆਮ ਹੀ ਇਲੈਕਟ੍ਰੋਨਿਕ
ਹਾਂਜੀ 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 ਆ ਸਾਰੇ ਜਿੱਥੋਂ ਤੁਸੀਂ ਲੋਕਾਂ ਦੇ ਕਾਰਡ ਪਹਿਲਾਂ ਹੀ ਚਾਲੀ ਪਰਸੈਂਟ ਲੋਕਾਂ ਦੇ ਬਣੇ ਹੋਏ ਆ।
ਬਣੇ ਆ, ਕਿਉਂਕਿ ਅੱਜ ਕੱਲ੍ਹ ਲੋਕੀ ਜਾਗਰੂਕ ਹੋ ਚੁੱਕੇ ਆ, ਕਿਉਂਕਿ ਹਰੇਕ ਆਦਮੀ ਕੈਸ਼ ਬਹੁਤ ਘੱਟ ਲੈਂਦਾ ਹੈਗਾ ਤੇ ਆਸਾਨ ਕਿਸ਼ਤਾਂ ਦੇ ਉੱਤੇ ਲੋਕੀ ਲੈ ਹੀ ਲੈਂਦੇ ਆ।
ਹਾਂਜੀ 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 ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਤੇ ਜਿਹੜੀਆਂ ਇੱਕ ਲੱਖ ਦੇ ਤਿੰਨ ਸਕੂਟਰ, ਉਹ ਕਿਹੜੀਆਂ ਇਹਨਾਂ ਵਿੱਚ ਹੀ ਆ ਜਾਂ ਤੇ ਸਾਡੇ ਦਰਸ਼ਕ ਵੀਰਾਂ ਨੂੰ ਉਹ ਵੀ ਦਿਖਾ ਦਿਓ।
ਉਹ ਉਹ ਬਾਹਰ ਲੱਗੀਆਂ ਜੀ ਉਹਦੇ ਨਾਲ ਦੀਆਂ। ਲਓ ਜੀ, ਜ਼ਰੂਰ ਜੀ।
ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਭਾਜੀ ਉਹਨਾਂ ਕੋਲੋਂ ਜਿਹੜੀਆਂ ਇੱਕ ਲੱਖ ਦੀਆਂ ਤਿੰਨ ਸਕੂਟਰੀਆਂ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਭਾਜੀ ਉਹਨਾਂ ਕੋਲ, ਉਹਨਾਂ ਕੋਲ ਉਹਨਾਂ ਵਿੱਚ ਕਿਹੜੀ ਬੈਟਰੀ ਆਉਂਦੀ ਹੈਗੀ ਹੈ, ਕਿੰਨੇ ਵੋਲਟ ਦੀ ਉਹ ਹੈਗੀ ਆ।
ਆਹ ਵਾਲਾ ਭਾਜੀ ਇੱਧਰ ਮਾਡਲ ਆ ਜਿਹੜਾ ਤੁਹਾਨੂੰ ਪੈਂਤੀ ਹਜ਼ਾਰ 'ਚ ਆਪਾਂ ਇੱਕ ਦਵਾਂਗੇ।
ਜਿਹੜੀਆਂ ਤੁਸੀਂ ਕਹਿੰਦੇ ਇੱਕ ਲੱਖ ਦੇ ਵਿੱਚ ਤਿੰਨ
ਇੱਕ ਲੱਖ ਦੀਆਂ ਜਿਹੜੀਆਂ ਤਿੰਨ ਆ ਨਾ, ਪੈਂਤੀ ਹਜ਼ਾਰ ਦੀ ਤੁਹਾਨੂੰ ਗਾਰੰਟੀ ਵੀ ਦਵਾਂਗੇ। ਜਿਹੜੀਆਂ ਲੱਖ ਦੀਆਂ ਤਿੰਨ ਆ, ਉਹ ਤੁਹਾਨੂੰ ਬੈਟਰੀਆਂ ਸਸਤੀਆਂ ਪਾ ਕੇ ਦਿੰਦੇ ਆ, ਅਸੀਂ ਸਸਤੀਆਂ ਹੀ ਦਵਾਂਗੇ।
ਜੀ,
ਜਿਹੜੀ ਸਾਡੇ ਤੋਂ ਟੌਪ ਮਾਡਲ 'ਚ ਬੈਟਰੀ ਪਈ ਹੋਈ ਆ, ਉਹੀ ਬੈਟਰੀ ਇਹਦੇ 'ਚ ਵੀ ਦਵਾਂਗੇ।
ਇਹ ਕਿੰਨੇ ਵੋਲਟੇਜ ਦੀ ਹੁੰਦੀ ਹੈ?
ਇਹ ਜੀ ਬੈ- ਇਹ ਸੱਠ 'ਚ ਜੀ ਪੰਜ ਬੈਟਰੀਆਂ ਦਾ ਦਵਾਂਗੇ ਜੀ, ਵਿਦ ਚਾਰਜਰ ਵਿਦ ਬੈਟਰੀਆਂ ਪੈਂਤੀ ਹਜ਼ਾਰ ਦੇ ਵਿੱਚ।
ਸੱਠ। ਅੱਛਾ, ਇਹ 'ਚ ਪੰਜ ਬੈਟਰੀਆਂ।
ਇਹ ਸਪੈਸ਼ਲ ਆਫਰ ਬਾਬੇ ਬੂਟੇ ਜੀ ਦੇ ਮੇਲੇ ਤੇ ਲਗਾਈ ਹੋਈ ਹੈ।
ਠੀਕ ਆ। ਇਹ ਜਿਹੜੀ ਸਕੂਟਰੀ ਕਿੰਨਾ ਕੁ ਲੋਡ ਖਿੱਚ ਲੈਂਦੀ ਹੈਗੀ ਆ?
ਲੋਡ ਦਾ ਜੀ ਇਹਦਾ ਕੋਈ ਪ੍ਰੋਬਲਮ ਨਹੀਂ ਹੈ, ਦੋ ਕੁਇੰਟਲ ਤੱਕ ਜਿੱਧਰ ਮਰਜ਼ੀ ਲੈ ਕੇ ਤੁਰੇ ਰਹੋ।
ਦੋ ਕੁਆਂਟਲ ਤੱਕ ਲੈ ਕੇ ਜਾ ਸਕਦੇ ਆ।
ਹਾਂਜੀ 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 ਹਾਂਜੀ।
ਇਹ ਵੀ ਸੇਮ ਹੀ ਹੈ?
ਇਹ ਜੀ ਵੱਡੀ ਹੈ ਜੀ, ਇਸ ਤੋਂ ਟੌਪ ਮਾਡਲ ਹੈ ਇਹਦਾ।
ਅੱਛਾ ਜੀ।
ਹਾਂਜੀ, ਆਹ ਉਹਦੇ ਨਾਲ ਦਾ ਮਾਡਲ ਸੇਮ ਆਹ ਵਾਲਾ ਆ।
ਜੀ
ਇਹਦੇ 'ਚ ਵੀ ਤੁਹਾਨੂੰ ਬਲੈਕ, ਵਾਈਟ ਤੇ ਗ੍ਰੇ ਰੰਗ ਤਿੰਨ ਮਿਲਣਗੇ।
ਜੀ। ਅਗਰ ਸ਼ਰਮਾ ਜੀ ਕਿਸੇ ਵੀਰ ਭੈਣ ਨੇ ਸਕੂਟਰੀ ਤੁਹਾਡੇ ਕੋਲੋਂ ਅਵੇਲੇਬਲ ਲੈਣੀ ਹੋਵੇ, ਤੁਹਾਡੇ ਤੱਕ ਵਿਜ਼ਿਟ ਕਰਨੀ ਹੋਵੇ, ਤੇ ਆਪਣੀ ਦੁਕਾਨ ਦੀ ਕੋਈ ਲੋਕੇਸ਼ਨ ਜ਼ਰੂਰ ਸਾਡੇ ਦਰਸ਼ਕ ਵੀਰਾਂ ਸਾਂਝੀ ਕਰ ਦਿਓ।
ਸਾਡੀ ਹੈਗੀ ਜੀ ਸ਼ਰਮਾ ਏਜੰਸੀ, ਟਾਂਡਾ ਉੜਮੁੜ, ਨੀਅਰ ਬਾਬਾ ਬੂਟਾ ਭਗਤ ਮਾਰਕੀਟ, ਠੀਕ ਹੈ ਜੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਪੰਜਾਹ ਤਿੰਨ ਅਠਾਸੀ ਤੇ ਬਾਕੀ ਅਸੀਂ ਆਸਾਨ ਕਿਸ਼ਤਾਂ 'ਚ ਵੀ ਤੁਹਾਨੂੰ ਇਹ ਤਿਆਰ ਕਰਵਾ ਕੇ ਦਿੰਨੇ ਆ।
ਜੀ ਦੋਸਤੋ, ਅਗਰ ਤੁਸੀਂ ਵੀ ਇਲੈਕਟ੍ਰੋਨਿਕ ਸਕੂਟਰੀਆਂ ਦੇ ਚਾਹਵਾਨ ਹੋ ਤੇ ਇੱਕ ਵਾਰੀ ਸ਼ਰਮਾ ਏਜੰਸੀ ਦੇ ਵਿੱਚ ਜ਼ਰੂਰ ਆ ਕੇ ਵਿਜ਼ਿਟ ਕਰੋ, ਤਾਂ ਜੋ ਇੱਥੇ ਆ ਕੇ ਤੁਹਾਨੂੰ ਪਤਾ ਲੱਗੇ ਕਿ ਕਿਹੜੀ ਚੀਜ਼ ਤੁਹਾਨੂੰ ਕਿਸ ਤਰ੍ਹਾਂ ਦੀ ਅਵੇਲੇਬਲ ਕਰਵਾ ਰਹੇ ਹੈਗੇ ਆ। ਔਰ ਇਸ ਵੀਡੀਓ ਨੂੰ ਦੇਖ ਰਹੇ ਜਿੰਨੇ ਵੀ ਵੀਰ ਭੈਣ ਹੈਗੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਸ਼ਰਮਾ ਏਜੰਸੀ ਟਾਂਡਾ, ਜਿਨ੍ਹਾਂ ਦੀ ਲੋਕੇਸ਼ਨ ਹੈਗੀ ਆ ਨੀਅਰ ਬਾਬਾ ਬੂਟਾ ਭਗਤ ਮੰਦਿਰ ਮਾਰਕੀਟ, ਔਰ ਬਹੁਤ ਵਧੀਆ ਸਕੂਟਰੀਆਂ ਦੇ ਰਹੇ ਹੈਗੇ ਵੀਰ ਹੁਣੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਸਾਰਿਆਂ ਨੂੰ ਰਿਕੁਐਸਟ ਹੈ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਆਪਾਂ ਥੱਲੇ ਕਮੈਂਟ, ਥੱਲੇ ਪੱਟੀ ਦੇ ਵਿੱਚ ਆਪਾਂ ਇਹਨਾਂ ਦਾ ਐਡਰੈਸ ਚਲਾ ਦਾਂਗੇ। ਜੇਕਰ ਕਿਸੇ ਵੀਰ ਭੈਣ ਨੂੰ ਇਲੈਕਟ੍ਰੋਨਿਕ ਸਕੂਟਰੀ ਚਾਹੀਦੀ ਆ ਤੇ ਵੀਰ ਉਹਨਾਂ ਦੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
Thank you ਜੀ, thank you.